ਜ਼ਰੂਰ ਡਨ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ, ਪਿੱਠ ਪੁੜਾ। ਲਓ ਜੀ, ਮੋੜ ਲਓ ਭਰਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨਾਈਵਾਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਬੂਰੀ ਤੋਕੜ ਮੱਝ ਤੇ ਇੱਕ ਝੋਟੀ ਸੂਈ ਵੀ ਆ, ਠੀਕ ਹੈ ਜੀ, ਇੱਕ ਬੂਰਾ ਕੱਟਾ, ਠੀਕ ਹੈ ਜੀ।
ਚੁੱਪ ਕਰਾ, ਚੁੱਪ ਕਰਾ।
ਬਾਈ ਕੋਲ ਤਿੰਨ ਨਗ ਪਕਾਊ ਆ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਮਗਰ ਹੈਗਾ ਕੱਟੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਘਰੇਲੂ ਮੱਝ ਆ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰੇ ਆਪਣਾ?
ਗੁਰਪ੍ਰੀਤ ਸਿੰਘ ਜੀ, ਪਿੰਡ ਨਾਈ ਵਾਲਾ ਵੀਰੇ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਹਾਂ, ਝੋਟੀ ਜਾਣਕਾਰੀ ਦਿਓ, ਕਿਵੇਂ ਸੂਈ ਸੂਈ ਵੀਰੇ?
ਵੀਰੇ ਦੂਜੇ ਸੂਏ ਆ, ਪਹਿਲਾਂ ਆਪਾਂ ਆਪੇ ਹੀ ਪਾਲੀ ਆ, ਕੱਟੀ ਪਾਲੀ ਸੀ।
ਠੀਕ ਆ,
ਪਹਿਲੇ ਸੂਏ ਉਹਨੇ ਦਸ ਗਿਆਰਾਂ ਲੀਟਰ ਦੁੱਧ ਕੱਢਿਆ ਸੀ।
ਠੀਕ ਆ, ਠੀਕ ਆ।
ਇਹ ਰਾਤ ਹੀ ਸੂਈ ਆ ਵੀਰੇ।
ਜੇਰ ਜੂਰ ਪੈ ਗਈ?
ਜੀਰ ਪੈ ਗਈ ਵੀਰੇ, ਦੋ ਘੰਟੇ ਜੀਰ ਪੈ ਗਈ ਸੀ।
ਠੀਕ ਆ। ਤੇ ਮਗਰ ਬੱਚਾ?
ਮਗਰ ਵੀਰੇ ਕੱਟੀ ਆ।
ਮਗਰ ਕੱਟੀ ਆ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੱਟੀ ਆ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਦੂਜਾ ਸੂਆ ਬਾਈ ਕਹਿੰਦਾ ਸੂਈ ਆ, ਜੇਰ ਜੂਰ ਪੈ ਗਈ, ਠੀਕ ਹੈ ਨਾ। ਪਿਛਲੇ ਸੂਏ ਦਸ ਲੀਟਰ ਦੁੱਧ ਸੀ। ਤੇ ਹੁਣ ਵੀਰੇ ਬੋਲਾ ਕੱਢਿਆ ਬੱਚੇ ਐਵੇਂ ਕੱਟੀ ਨੂੰ?
ਹਾਂ ਕੱਢਿਆ ਹੋਇਆ ਵੀਰੇ, ਪੰਜ ਘਾਤਾ ਜੀ ਸਵੇਰੇ ਪੰਜ ਵਜੇ।
ਠੀਕ ਆ, ਬੱਚੇ ਨੂੰ ਚੁੰਘਾਤਾ ਸੀ।
ਹਾਂਜੀ ਹਾਂਜੀ।
ਠੀਕ ਆ। ਰੇਟ ਰੂਟ ਭਰਾ ਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ ਜੀ, ਰੇਟ ਫੋਨ ਤੇ। ਤੋਰ ਦੋ ਭਰਾ ਨੂੰ ਪਹਿਲਾਂ, ਫਿਰ ਆਪਾਂ ਤੁਹਾਨੂੰ ਦੂਜੀ ਵੀ ਵਿਖਾਵਾਂਗੇ। ਲਓ ਜੀ, ਕੱਟੀ ਨੂੰ ਦੁੱਧ ਬਾਈ ਕਹਿੰਦਾ ਚੁੰਘਾਤਾ, ਠੀਕ ਹੈ ਨਾ। ਲਓ ਜੀ, ਜੇਰ ਜੂਰ ਡਨ, ਠੀਕ ਹੈ ਨਾ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ ਸਕਦੇ ਹੋ, ਪਿੱਠ ਪੁੜਾ। ਲਓ ਜੀ, ਮੋੜ ਲਓ ਭਰਾ। ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ। ਬਾਈ ਕਹਿੰਦਾ ਸਾਂਭਣ ਦੀ ਥੋੜੀ ਦਿੱਕਤ ਆ, ਬਾਪੂ ਦੇ ਪਾਉਣੇ ਗੋਡੇ, ਇਸ ਕਰਕੇ ਬਾਈ ਕਹਿੰਦਾ ਸੇਲ ਕਰਨੇ ਸਾਰੇ ਪਸ਼ੂ। ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਹੁਣ ਚਵਾਈ ਹੋਈ ਵੀ ਹੈ ਬਾਈ ਕਹਿੰਦਾ, ਠੀਕ ਹੈ ਨਾ। ਤੇ ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜਾਣਕਾਰੀ, ਕੀ ਗੱਲਬਾਤ ਹੈ ਇਹਦੀ?
ਇਹ ਵੀਰ ਜੀ ਇਹ ਆਪਣੀ ਤੀਜੇ ਤੀਜੇ ਸੂਏ ਲਿਆਂਦੀ ਆਪਾਂ ਇਹ।
ਠੀਕ ਆ।
ਤੇ
ਤੇ ਹਾਂਜੀ ਵੀ ਦੱਸੋ ਜਾਣਕਾਰੀ, ਕੀ ਗੱਲਬਾਤ, ਟੀਕਾ ਟੂਕਾ ਭਰਾਇਆ ਵਾ ਇਹਦੇ?
ਇਹ ਟੀਕਾ ਭਰਾਇਆ ਹੋਇਆ ਵੀਰੇ, ਚੈੱਕ ਪਾਸ ਚ ਨਹੀਂ ਹੈਗੀ।
ਕਿੰਨਾ ਟਾਈਮ ਹੋ ਗਿਆ ਟੀਕਾ ਭਰਾਏ ਨੂੰ?
ਟੀਕਾ ਭਰਾ ਨੂੰ ਮਹੀਨਾ ਸਵਾ ਕੁ ਮਹੀਨਾ ਹੋਇਆਗਾ, ਚੈੱਕ ਚ ਨਹੀਂ ਆਉਂਦੀ ਹੈਗੀ।
ਠੀਕ ਹੈ, ਚੈੱਕ ਚ ਨਹੀਂ ਆਉਂਦੀ। ਤੇ ਦੁੱਧ ਹੁਣ ਇਸ ਟਾਈਮ ਕਿੰਨਾ
ਦੁੱਧ ਦੇ ਸਰ ਪੰਜ ਚਾਰ ਲੀਟਰ ਵੀ, ਚਾਰ ਲੀਟਰ ਵਾਲਾ ਪੰਜ ਲੀਟਰ ਲਾ, ਦੋਵੇਂ ਟਾਈਮ ਦਾ ਜੀ।
ਦੋਨੇ ਟਾਈਮ ਦਾ? ਚਾਰ ਪੰਜ ਲੀਟਰ ਮੰਨ ਲਓ ਕਿ ਚਾਰ ਲੀਟਰ ਨੂੰ ਮੰਨ ਲਓ ਜਾਂ ਪੰਜ ਲੀਟਰ ਮੰਨ ਲਓ।
ਹਾਂਜੀ ਹਾਂਜੀ ਹਾਂਜੀ।
ਤੇ ਚਵਾਈ ਨਾਰਮਲ?
ਚਵਾਈ ਵੀਰੇ ਪੂਰੀ ਪੋਲੀ ਆ, ਆਪਦਾ ਚੋ ਕੇ ਦੋ ਟਾਈਮ ਚੋਲੇ, ਅਗਲਾ ਤਿੰਨ ਟਾਈਮ ਚੋਲੇ ਚੋ ਕੇ ਲਵੇ।
ਹਾਂਜੀ, ਫੇਰ ਲਵੇ। ਠੀਕ ਆ। ਲਓ ਜੀ, ਤੋਰ ਦੋ ਇਹਨੂੰ। ਲਓ ਭਰਾ, ਫੇਸ ਚੈੱਕ ਕਰ ਸਕਦੇ, ਬੂਰੀ ਮੱਝ ਜੇ ਸ਼ੌਕੀਨ ਆ, ਬੂਰੀ ਮੱਝ ਦੀ ਮਾਰਕੀਟ ਥੋੜੀ ਜ਼ਿਆਦਾ, ਠੀਕ ਹੈ ਨਾ। ਲਓ ਜੀ, ਟੀਕਾ ਬੰਦਾ ਭਰਾ ਵਾਲੇ ਚੈੱਕ ਚ ਨਹੀਂ ਆਉਂਦੀ, ਠੀਕ ਹੈ ਨਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਤੇ ਬਾਈ ਕਹਿੰਦਾ ਤਾਂ ਦੋ ਡੰਗ ਚੋਲੋ ਚਾਟ ਤੇ ਮਿਲ ਪੈਂਦੀ ਹੈ। ਲਓ ਜੀ, ਘਰੇਲੂ ਆ, ਠੀਕ ਹੈ ਜੀ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਠੀਕ ਹੈ ਜੀ। ਲਓ ਜੀ, ਇਹਦੀ ਵੀ ਵੀਰੇ ਚਵਾਈ ਹੋਈ ਵੀ ਹੈ ਨਾ?
ਇਹਦੀ ਵੀ ਚੋਈ ਹੋਈ ਵੀਰੇ।
ਠੀਕ ਆ। ਲਓ ਭਰਾ, ਇਹਦੀ ਵੀ ਚਵਾਈ ਹੋਈ ਵੀ ਆ।
ਆਪਾਂ ਪੰਜ ਛੇ ਵਾਰ ਨੂੰ ਚੋ ਲੈਨੇ ਆ ਪਸ਼ੂ।
ਠੀਕ ਆ, ਓਕੇ। ਲਓ ਜੀ,
ਐ ਹੁੰਦਾ ਕੰਮ ਕੁੰਮ ਤੇ ਜਾਣਾ ਹੁੰਦਾ ਦੁਬਾਰਾ ਯਾਰ।
ਠੀਕ ਆ, ਠੀਕ ਆ। ਬਾਪੂ ਦੇ ਗੋਡੇ ਪਵਾਉਣੇ ਆ?
ਹਾਂ, ਬਾਪੂ ਦੇ ਗੋਡੇ ਪਵਾਉਣੇ ਯਾਰ, ਘਰੇ ਵੀ ਸਾਂਭਣ ਵਾਲਾ ਸੀ।
ਠੀਕ ਆ,
ਉਹਦੇ ਕਰਕੇ ਸਾਨੂੰ ਐ ਵੀ ਛੇ ਪੰਜ ਛੇ ਮਹੀਨੇ ਹੱਥ ਸਮਾਈ ਨਹੀਂ ਹੋਣੀ ਪਸ਼ੂਆਂ ਦੀ ਹੁਣ।
ਸਹੀ ਗੱਲ, ਫੇਰ ਲੈ ਲਓਗੇ।
ਹਾਂ, ਫੇਰ ਲਵਾਂਗੇ।
ਠੀਕ ਆ, ਤੇ ਕੱਟੇ ਦੀ ਜਾਣਕਾਰੀ ਦਿਓ ਜੀ।
ਕੱਟਾ ਵੀਰੇ, ਕੱਟਾ ਸਾਲ ਕੁ ਤੋਂ ਉੱਪਰ ਆ ਇਹ।
ਇਹੀ ਮੱਝ ਦਾ ਕੱਟਾ?
ਇਹੀ ਮੱਝ ਦਾ ਕੱਟਾ ਹੈਗਾ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਪੂਰਾ ਕੱਟਾ, ਜੇ ਕਿਸੇ ਨੇ ਸਾਂਭਣਾ ਪਾਲਿਆ ਵਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬੱਲੇ ਤੇ ਮਾਥਾ, ਮੱਥੇ ਤੇ ਚਿੱਟਾ ਪਾਣਾ, ਠੀਕ ਹੈ ਜੀ। ਲਓ ਜੀ, ਮੱਝ ਦੇ ਵੀ ਹੈਗਾ। ਤੇ ਭਰਾ ਮੱਝ ਦਾ ਕੀ ਰੇਟ ਆ ਤੇ ਕੱਟੇ ਦਾ ਰੇਟ ਕੀ ਹੈ ਜੀ?
ਇਹ ਆਪਾਂ ਫੋਨ ਤੇ ਹੀ ਕਰਾਂਗੇ ਵੱਡੇ ਭਾਈ, ਸਾਨੂੰ ਆ ਵੀ ਕੋਈ ਪਾਲਣ ਪੁਲਣ ਵਾਲਾ ਜੇ ਘਰੇ ਕੱਟਾ ਰੱਖਣ ਵਾਲਾ ਰਹੇ ਤਾਂ ਬਾਹਲੀ ਵਧੀਆ ਗੱਲ ਆ। ਅਸੀਂ ਕੱਟਿਆ ਹੁਣ ਤਾਂ ਵੇਚਦੇ ਕੁਛ ਨਹੀਂ ਯਾਰ।
ਠੀਕ ਆ, ਓਕੇ।
ਹਾਂ।
ਬਾਈ ਕਹਿੰਦਾ ਕੱਟੇ ਵਾਲੇ ਨੂੰ ਨਹੀਂ ਵੇਚਦੇ, ਠੀਕ ਹੈ ਨਾ। ਜੇ ਤੁਸੀਂ ਕਿਸੇ ਨੇ ਸਾਂਭਣ ਵਾਲੇ ਨੇ, ਪਾਲਣ ਵਾਲੇ ਨੇ ਲੈਣਾ ਪੂਰਾ ਕੱਟਾ ਜਾਤ ਵਾਲਾ, ਜੇ ਇਹੀ ਕੱਟੀ ਹੁੰਦੀ ਤਾਂ ਤੁਹਾਨੂੰ ਪਤਾ ਹੀ ਹੈ ਕਿਆ ਬਾਤ ਸੀ ਨਾ, ਸੋਹਣਾ ਕੱਟਾ। ਤੇ ਬਾਕੀ ਮੱਝ ਦੇਖ ਸਕਦੇ ਹੋ, ਬਾਈ ਕੋਲ ਤਿੰਨ ਨਗ ਪਕਾਊ ਆ ਭਰਾ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹਾਂ, ਠੀਕ ਹੈ। ਚੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਹੈ। ਇੱਕ ਤਾਜੀ ਸੂਈ ਝੋਟੀ, ਠੀਕ ਹੈ ਜੀ, ਮਗਰ ਹੈਗਾ ਕੱਟੀ, ਘਰੇਲੂ ਪਰਿਵਾਰ ਆ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.